ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਪਿਆਰੀ ਸਰਬ ਹਰ ਸੰਗਤ ਜੀਓ, ਇਹ ਹਰਬਾਣੀ 11 ਭਾਦਰੋਂ ਸ਼ਹਿਨਸ਼ਾਹੀ ਸੰਮਤ 11, ਕਰਤਾਰ ਸਿੰਘ ਦੇ ਗ੍ਰਹਿ ਪਿੰਡ ਭੋਜੀਆਂ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰੀਏ। ਹਰ ਸੰਗਤ ਵੇਖਣੀ ਪ੍ਰਭ ਸਾਚੀ ਸ਼ਰਧਾ, ਸਰਧਨ ਤੇ ਨਿਰਧਨ ਧਿਆਨ ਲਗਾਈਆ। ਪਰਮੇਸ਼ਰ ਜੀ ਕਹਿੰਦੇ ਹਨ ਕਿ ਮੈਂ ਹਰ ਅਮੀਰ ਅਤੇ ਗਰੀਬ ਸਾਰਿਆਂ ਤੇ ਆਪਣੀ ਨਜ਼ਰ ਰੱਖਦਾ ਹਾਂ, ਉਹਨਾਂ ਤੇ ਧਿਆਨ ਰੱਖਦਾ ਸਾਰਿਆਂ ਤੇ। ਪਰ ਹਰ ਸੰਗਤ ਜੀ, ਮੈਂ ਸਾਚੀ ਸ਼ਰਧਾ ਵੇਖਣੀ ਹੈ ਕਿ ਜਿਸ ਦੀ ਵੀ ਮੇਰੇ ਤੇ ਸੱਚੀ ਸ਼ਰਧਾ ਹੁੰਦੀ ਹੈ, ਉਹਦੇ ਵੱਲ ਹੀ ਫਿਰ ਮੇਰਾ ਉਨਾ ਜ਼ਿਆਦਾ ਧਿਆਨ ਹੁੰਦਾ ਹੈ। ਸੋ ਪਰਮੇਸ਼ਰ ਜੀ ਕਹਿ ਰਹੇ ਆ, ਹਰ ਸੰਗਤ ਵੇਖਣੀ ਪ੍ਰਭ ਸਾਚੀ ਸ਼ਰਧਾ, ਸਰਧਨ ਨਿਰਧਨ ਧਿਆਨ ਲਗਾਈਆ। ਜਨ ਭਗਤ ਸੁਹੇਲਾ ਬਣਾਉਣਾ ਆਪਣਾ ਬਰਦਾ, ਬੰਦੀ ਖਾਨਾ ਤੋੜ ਤੁੜਾਈਆ। ਤੇ ਮੈਂ ਆਪਣੇ ਭਗਤ ਜਿਹੜੇ ਸੁਹੇਲੇ ਉਹੀ ਬਣਾਉਣੇ, ਆਪਣੇ ਆਗਿਆਕਾਰ ਬਣਾਉਣੇ ਆ। ਤੇ ਉਹਨਾਂ ਦਾ ਮੈਂ ਬੰਦੀਖਾਨਾ ਜਿਹੜਾ ਵਿਕਾਰਾਂ ਦਾ ਹੈਗਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ ਦਾ, ਉਹ ਕੀ ਕਰਨਾ ਹੈ? ਤੋੜ ਦੇਣਾ ਹੈ। ਭੇਵ ਚੁਕਾਉਣਾ ਆਪਣੇ ਗ੍ਰਹਿ ਘਰ ਦਾ, ਪਰਦਾ ਪਰਦਿਆਂ ਵਿੱਚੋਂ ਉਠਾਈਆ। ਇਸ਼ਨਾਨ ਕਰਾਉਣਾ ਅੰਤਰ ਆਤਮ ਸਾਚੇ ਸਰ ਦਾ, ਦੁਰਮਤ ਮੈਲ ਮੈਲ ਧੁਆਈਆ। ਤੇ ਮੈਂ ਉਹਨਾਂ ਨੂੰ ਇਸ਼ਨਾਨ ਕਿਹੜਾ ਕਰਾਉਣਾ ਆ? ਅੰਤਰ ਆਤਮਾ ਦਾ ਇਸ਼ਨਾਨ ਕਰਾਉਣਾ ਸੱਚੇ ਸਰੋਵਰ ਵਿੱਚ। ਇਹ ਵਾਲਾ ਇਸ਼ਨਾਨ ਨਹੀਂ ਕਰਾਉਣਾ ਜਿਹੜਾ ਆਪਾਂ ਉੱਪਰੋਂ ਇਸ਼ਨਾਨ ਕਰਦੇ ਆ, ਨਹਾ ਧੋ ਕੇ ਸਾਫ਼ ਸੁਥਰੇ ਹੁੰਦੇ ਆ। ਉਹ ਇਸ਼ਨਾਨ ਵੀ ਜ਼ਰੂਰੀ ਆ, ਪਰ ਜਦੋਂ ਪਰਮੇਸ਼ਰ ਨੂੰ ਮਿਲਣਾ ਉਦੋਂ ਅੰਤਰ ਆਤਮਾ ਦਾ ਇਸ਼ਨਾਨ ਪਰਮਾਤਮਾ ਨੇ ਉਹਨਾਂ ਨੂੰ ਕਰਾਉਣਾ, ਆਪਣੇ ਸੱਚੇ ਜਨ ਭਗਤਾਂ ਨੂੰ। ਤੇ ਉਹਨਾਂ ਦੀ ਦੁਰਮਤ ਮੈਲ ਜਿਹੜੀ ਉਹਨਾਂ ਦੇ ਅੰਦਰ ਦੀ ਮੈਲ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ ਦੀ, ਉਹ ਮੈਂ ਜਿਹੜੀ ਹੈ ਧੁਆ ਦੇਣੀ ਹੈ।
ਨੂਰ ਜ਼ਹੂਰ ਵਿਖਾਉਣਾ ਨਰੈਣ ਨਰ ਦਾ, ਨਰ ਨਿਰੰਕਾਰ ਦਇਆ ਕਮਾਈਆ। ਤੇ ਉਹਨਾਂ ਨੂੰ ਆਪਣਾ ਮੈਂ ਜੋਤ ਪ੍ਰਕਾਸ਼ ਦਾ ਦਰਸ਼ਨ ਕਰਾਉਣੇ ਆ। ਆਤਮ ਪਰਮਾਤਮ ਤੇਰਾ ਨਾਮ ਹੋਵੇ ਪੜ੍ਹਦਾ, ਕਲਮਾ ਕਾਇਨਾਤ ਸਿਫਤ ਸਲਾਹੀਆ। ਲੇਖਾ ਰਹੇ ਨਾ ਚੋਟੀ ਜੜ ਦਾ, ਚੇਤਨ ਸੁਰਤੀ ਦੇਣੀ ਕਰਾਈਆ। ਤੇ ਪਰਮੇਸ਼ਰ ਜੀ ਕਹਿੰਦੇ, ਜਿਹੜੇ ਮੇਰੇ ਜਨ ਭਗਤ ਆ, ਉਹਨਾਂ ਦੀ ਸੁਰਤੀ ਮੈਂ ਇੰਨੀ ਚੇਤਨ ਕਰਾ ਦੇਣੀ ਹੈ, ਇੰਨੀ ਵਧੀਆ ਕਰਾ ਦੇਣੀ ਹੈ ਕਿ ਉਹਨਾਂ ਨੂੰ ਕੋਈ ਵੀ ਊਚ ਨੀਚ ਦਾ ਕੋਈ ਵੀ ਫਰਕ ਨਜ਼ਰ ਹੀ ਨਾ ਆਵੇ, ਸਾਰੇ ਜਨ ਭਗਤ ਉਹਨਾਂ ਨੂੰ ਬਰਾਬਰ ਹੀ ਨਜ਼ਰ ਆਉਣ। ਜਿੱਦਾਂ ਆਮ ਹੀ ਆਪਾਂ ਕਰਦੇ ਹਾਂ ਸੁਸਾਇਟੀ 'ਚ ਜਾ ਕੇ ਵੀ ਇਹ ਮੈਂ ਜ਼ਿਆਦਾ ਵਧੀਆ ਜਾਂ ਉਹ ਜ਼ਿਆਦਾ ਘਟੀਆ, ਇਹ ਵਾਲਾ ਕੰਮ ਜਿਹੜਾ ਮਹਾਰਾਜ ਕਹਿੰਦੇ ਖਤਮ ਕਰਾ ਦੇਣਾ ਜਨ ਭਗਤਾਂ ਨੂੰ। ਉਹੀ ਜਨ ਭਗਤ ਹੋਏਗਾ ਜਿਹਦੇ 'ਚ ਲੇਖਾ ਰਹੇ ਨਾ ਚੋਟੀ ਜੜ ਦਾ, ਚੇਤਨ ਸੁਰਤੀ ਦੇਣੀ ਕਰਾਈਆ। ਸੰਤ ਸੁਹੇਲਾ ਤੇਰੀ ਮੰਜ਼ਲ ਜਾਏ ਚੜ੍ਹਦਾ, ਅੱਗੇ ਹੋ ਨਾ ਕੋਈ ਅਟਕਾਈਆ। ਤੇ ਜਦੋਂ ਉਹਨੂੰ ਊਚ ਨੀਚ ਦਾ ਜਿਹੜਾ ਲੇਖਾ ਖਤਮ ਕਰਕੇ ਉਹਦੀ ਸੁਰਤੀ ਇੰਨੀ ਚੇਤਨ ਕਰਾ ਦੇਣੀ ਹੈ ਕਿ ਉਹ ਆਪਣੀ ਮੰਜ਼ਿਲ ਇੱਦਾਂ ਚੜ੍ਹਦਾ ਜਾਏਗਾ ਤੇ ਉਹਦੇ ਰਸਤੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਰੁਕਾਵਟ ਮੈਂ ਆਉਣ ਨਹੀਂ ਦਊਂਗਾ। ਤੇਰੇ ਪਿਆਰ ਵਿੱਚ ਲੇਖਾ ਰਹੇ ਨਾ ਹੰਕਾਰ ਗੜਦਾ, ਮਾਇਆ ਮੋਹ ਨਾ ਕੋਈ ਹਲਕਾਈਆ। ਤੇ ਪਰਮੇਸ਼ਰ ਜੀ ਕਹਿੰਦੇ ਉਹਦਾ ਹੰਕਾਰ ਖਤਮ ਹੋ ਜਾਏਗਾ, ਜਿਹੜਾ ਕੋਈ ਮਾਇਆ ਵਾਲਾ ਜ਼ਿਆਦਾ ਮੋਹ ਵਿੱਚ ਪੈਂਦਾ, ਹੰਕਾਰ 'ਚ ਪੈਂਦਾ ਆ, ਉਹ ਸਾਰਾ ਜਿਹੜਾ ਮੈਂ ਉਹਦਾ ਖਤਮ ਕਰ ਦੇਣਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦੀ ਵਸਤ ਏਕ ਵਰਤਾਈਆ। ਹਰ ਸੰਗਤ ਕਹੇ ਪ੍ਰਭ ਸਾਡੀ ਪੂਰੀ ਕਰਨੀ ਇੱਛਿਆ, ਸ਼੍ਰੀ ਭਗਵਾਨ ਦਇਆ ਕਮਾਈਆ। ਨਾਮ ਨਿਧਾਨਾ ਨੌਜਵਾਨਾ ਪਾਉਣੀ ਪਿੱਛਿਆ, ਵਸਤ ਅਮੋਲ ਅਤੁੱਲ ਆਪ ਵਰਤਾਈਆ। ਏਥੇ ਓਥੇ ਦੋ ਜਹਾਨਾਂ ਕਰਨੀ ਰਛਿਆ, ਰਖਕ ਹੋ ਕੇ ਵੇਖ ਵਖਾਈਆ। ਲੱਖ 84 ਵਿੱਚ ਹਰ ਜਨ ਰਹੇ ਮੂਲ ਨਾ ਫਸਿਆ, ਫਾਂਸੀ ਜਮ ਦੇਣੀ ਕਟਾਈਆ। ਨਿਝਰ ਧਾਰ ਅਮਿਓ ਬੂੰਦ ਸਵਾਤੀ ਦੇਣਾ ਰਸਿਆ, ਬਿਨ ਰਸਨਾ ਰਸ ਚਖਾਈਆ।
ਤੇ ਪਰਮੇਸ਼ਰ ਜੀ ਕਹਿੰਦੇ ਆ, ਮੈਂ ਜਿਹੜੀ ਅੰਮ੍ਰਿਤ ਦੀ ਬੂੰਦ ਉਹ ਦੇਣੀ ਆ ਜਿਹੜੀ ਰਸਨਾ ਨਾਲ ਆਪਾਂ ਨਹੀਂ ਕਰਦੇ, ਚੱਖਦੇ, ਉਹ ਪਰਮੇਸ਼ਰ ਦੀ ਭਗਤੀ ਨਾਲ ਸਾਨੂੰ ਚੱਖਣ ਨੂੰ ਮਿਲਦੀ ਆ। ਰਸਨਾ ਮੀਨਜ਼ ਜੀਭ ਨਾਲ ਜੋ ਆਪਾਂ ਖਾਂਦੇ ਪੀਂਦੇ ਆ, ਜਿਹਦੇ ਨਾਲ ਆਪਾਂ ਜੀਭ ਦੇ ਨਾਲ ਸਵਾਦ ਵੇਖਦੇ ਆ, ਉਹ ਵਾਲਾ ਨਹੀਂ। ਅੰਧ ਅੰਧੇਰ ਅੰਦਰੋਂ ਮੇਟਣੀ ਅੰਧੇਰੀ ਮੱਸਿਆ, ਜੋਤੀ ਨੂਰ ਚੰਦ ਕਰ ਰੁਸ਼ਨਾਈਆ। ਤ੍ਰੈ ਗੁਣ ਮਾਇਆ ਮੂਲ ਡਸੇ ਨਾ ਡਸਣੀ ਡਸਿਆ, ਜ਼ਹਿਰ ਕਹਿਰ ਨਾ ਕੋਇ ਵਰਤਾਈਆ। ਨੌ ਦਵਾਰ ਮਨ ਮਨੁਆ ਫਿਰੇ ਨਾ ਨਸਿਆ, ਦੈ ਦਿਸ਼ਾ ਨਾ ਉਠ ਉਠ ਧਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਨਿਭਾਈਆ। ਹਰ ਸੰਗਤ ਸਾਹਿਬ ਸੁਆਮੀ ਦਰ ਤੇਰਾ ਇੱਕੋ ਮੰਗਦੀ, ਮੰਗਤ ਹੋ ਕੇ ਝੋਲੀ ਡਾਹੀਆ। ਤਨ ਵਜੂਦ ਖਾਕੀ ਮਾਟੀ ਰੰਗ ਦੀ, ਰੰਗਤ ਆਪਣਾ ਨਾਮ ਵਖਾਈਆ। ਪ੍ਰੀਤੀ ਜੋੜੀ ਧੁਰ ਦੇ ਅੰਗ ਦੀ, ਅੰਗੀਕਾਰ ਹੋਣਾ ਧੁਰ ਦਰਗਾਹੀਆ। ਮੰਜ਼ਲ ਮੁਕਾਉਣੀ ਜੇਰਜ ਅੰਡ ਦੀ, ਉਤਭੁਜ ਸੇਤਜ ਪੰਧ ਰਹੇ ਨਾ ਰਾਹੀਆ। ਤੇ ਪਰਮੇਸ਼ਰ ਜੀ ਕਹਿੰਦੇ ਆ, ਤੁਹਾਡੀ ਜਿਹੜੀ ਮੈਂ ਅੰਡਜ ਜੇਰਜ ਦੀ, ਜਨਮ ਮਰਨ ਦੀ ਜਿਹੜੀ ਇਹ ਦੂਰ ਨਾ ਹੈਗੀ ਆ, ਇਹ ਪੰਧ ਇਹ ਸਾਰਾ ਮੁਕਾਉਣਾ ਆ। ਵਾਸ਼ਨਾ ਰਹੇ ਨਾ ਕੂੜ ਵਿਕਾਰੇ ਤਨ ਦੀ, ਪੰਚਮ ਸ਼ਬਦ ਦੇਣੀ ਸੱਚੀ ਸੁਣਵਾਈਆ। ਮੁਹੱਬਤ ਰਹੇ ਵਾਸੀ ਪੁਰੀ ਆਨੰਦ ਦੀ, ਗੋਬਿੰਦ ਮਿਲ ਕੇ ਵੱਜੀ ਰਹੇ ਵਧਾਈਆ। ਤੇ ਸਾਡੇ ਵਿੱਚ ਵਾਸ਼ਨਾ ਤੇ ਕੂੜ ਵਿਕਾਰ ਦੀ ਜਿਹੜੀ ਇੱਛਾ ਉਹ ਖਤਮ ਹੋ ਜਾਏ ਤੇ ਸਾਨੂੰ ਹਮੇਸ਼ਾ ਹੀ ਅਨੰਦਪੁਰ ਵਾਸੀ ਜਿਹੜਾ ਉਹਦੀ ਮੁਹੱਬਤ ਦੇ ਨਾਲ ਹੀ ਸਾਡਾ ਸੰਬੰਧ ਹੋਊਗਾ ਤੇ ਉਸ ਦੇ ਨਾਲ ਸਾਨੂੰ ਹਮੇਸ਼ਾ ਹੀ ਖੁਸ਼ੀ ਮਿਲਦੀ ਰਹੂਗੀ। ਵਡਿਆਈ ਰਹੇ ਨਾ ਬੱਤੀ ਦੰਦ ਦੀ, ਅਜਪਾ ਜਾਪ ਵਿੱਚ ਸੁਰਤ ਸ਼ਬਦ ਦੇਣੀ ਸਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਪਰਦਾ ਆਪ ਖੁਲਾਈਆ। ਹਰ ਸੰਗਤ ਕਹੇ ਪ੍ਰਭ ਤੇਰਾ ਦਰਸ ਹੋਵੇ ਅਗੰਮ, ਬਿਨ ਜਗ ਨੇਤਰ ਨਜ਼ਰੀ ਆਈਆ। ਸਾਚਾ ਭੇਵ ਖੁਲਾ ਦੇ ਬ੍ਰਹਮ, ਪਾਰ ਬ੍ਰਹਮ ਪਰਦਾ ਆਪ ਉਠਾਈਆ। ਨੇਹ ਕਰਮੀ ਸਾਡੇ ਉੱਤੇ ਕਰਦੇ ਕਰਮ, ਕਰਮ ਕਾਂਡ ਦਾ ਡੇਰਾ ਢਾਈਆ। ਨੇਹ ਕਰਮੀ ਜਿਹੜਾ ਕਰਮਾਂ ਤੋਂ ਬਾਹਰ ਹੁੰਦਾ, ਪਰਮੇਸ਼ਰ ਪਰਮਾਤਮਾ ਅੱਗੇ ਅਸੀਂ ਅਰਜ਼ ਕਰਦੇ ਹਾਂ ਕਿ ਸਾਡੇ ਤੇ ਇੱਦਾਂ ਦਾ ਕਰਮ ਕਰ ਕਿ ਜਿਹੜਾ ਸਾਡੇ ਕੂੜ ਵਿਕਾਰ ਦੇ ਕਰਮ ਕਾਂਡ ਦੇ ਡੇਰੇ ਆ, ਉਹਨਾਂ ਨੂੰ ਤੂੰ ਢਾਹ ਦੇ। ਅੰਤ ਸ਼ਰਨ ਵਿੱਚੋਂ ਮੇਟ ਦੇ ਭਰਮ, ਭਾਂਡਾ ਭਰਮ ਪਉ ਭੰਨਾਈਆ। ਸਾਡੀ ਦ੍ਰਿਸ਼ਟੀ ਰਹੇ ਨਾ ਚਰਮ, ਚਮ ਦ੍ਰਿਸ਼ਟੀ ਦੇਣੀ ਗਵਾਈਆ। ਤੇ ਸਾਡੀ ਦ੍ਰਿਸ਼ਟੀ ਸਿਰਫ ਸਾਨੂੰ ਵੇਖਣ ਵਾਲੀ ਸਾਹਮਣੋਂ ਹੀ ਨਾ ਨਜ਼ਰ ਆਵੇ ਕਿ ਫਲਾਣੇ ਦੀ ਚਮੜੀ ਜ਼ਿਆਦਾ ਵਧੀਆ, ਗੋਰਾ ਏ, ਸੋਹਣਾ ਏ, ਉਹ ਸਾਰਾ ਕੁਝ ਸਾਨੂੰ ਦਿਸਣੋਂ ਹਟ ਜੇ, ਸਾਨੂੰ ਉਹਦੀ ਅੰਤਰਾਤਮਾ ਨਜ਼ਰ ਆਵੇ ਕਿ ਸਾਡਾ ਜਨ ਭਗਤ ਆ ਤੇ ਉਹਦੀ ਅਸੀਂ ਅੰਤਰਾਤਮਾ ਦੇ ਨਾਲ ਇੱਜ਼ਤ ਕਰਨੀ ਆ, ਪਰਮੇਸ਼ਰ ਦਾ ਉਹ ਪਿਆਰਾ ਵਾ। ਜੇ ਅਸੀਂ ਆਪਣੇ ਜਨ ਭਗਤ ਦੀ ਇੱਜ਼ਤ ਕਰਾਂਗੇ ਤਾਂ ਪਰਮੇਸ਼ਰ ਖੁਸ਼ ਹੋਣਗੇ। ਸਾਡੀ ਦ੍ਰਿਸ਼ਟੀ ਰਹੇ ਨਾ ਚਰਮ, ਚਮ ਦ੍ਰਿਸ਼ਟੀ ਦੇਣੀ ਗਵਾਈਆ। ਇੱਕੋ ਬਖਸ਼ਣੀ ਪੁਰਖ ਅਕਾਲੇ ਸ਼ਰਨ, ਦੂਸਰੇ ਓਟ ਨ ਕੋਇ ਤਕਾਈਆ। ਨਿਜ ਨੇਤਰ ਖੋਲ ਦੇ ਹਰਨ ਫਰਨ, ਲੋਚਣ ਆਪਣੇ ਕਰ ਰੋਸ਼ਨਾਈਆ। ਤੇ ਸਾਡਾ ਨਿਜ ਨੇਤਰ ਜਿਹੜਾ ਤੀਸਰਾ ਨੇਤਰ ਹੈ, ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉੱਪਰ ਹੈ, ਉਹਨੂੰ ਏਦਾਂ ਖੋਲ ਦੇ, ਹਰਨ ਫਰਨ ਖੋਲ ਦੇ ਕਿ ਸਾਨੂੰ ਸਾਰੇ ਪਾਸੇ ਹੀ ਰੋਸ਼ਨੀ ਹੀ ਨਜ਼ਰ ਆਵੇ। ਬਿਨ ਅੱਖਰਾਂ ਤੇਰੇ ਸੰਤ ਸੁਹੇਲੇ ਤੇਰੀ ਵਿੱਦਿਆ ਪੜ੍ਹਨ, ਨਿਰੇ ਅੱਖਰ ਤਾਰ ਦੇਣਾ ਦ੍ਰਿੜਾਈਆ। ਆਤਮ ਪਰਮਾਤਮ ਜੋਤੀ ਜਾਤੇ ਤੇਰਾ ਪੱਲੂ ਫੜਨ, ਸਤਿਗੁਰ ਸ਼ਬਦ ਸ਼ਬਦ ਦੇਣੀ ਵਡਿਆਈਆ। ਸਾਡਾ ਲੇਖਾ ਚੁੱਕੇ ਆਵਣ ਜਾਵਣ ਲੱਖ 84 ਮਰਨ, ਜਮ ਕੀ ਫਾਂਸੀ ਰਹਿਣ ਨ ਪਾਈਆ। ਤੂੰ ਪਾਰ ਬ੍ਰਹਮ ਪਤ ਪਰਮੇਸ਼ਰ, ਤਰਨੀ ਤਾਰਨ ਤਾਰਨ ਹਾਰਾ ਏਕ ਅਖਵਾਈਆ। ਇਹ ਪਰਮੇਸ਼ਰ ਦੇ ਨਾਮ ਹੈ ਜੋ ਅਸੀਂ ਉਸਤਤ ਵਿੱਚ ਉਸ ਨੂੰ ਕਹਿੰਦੇ ਹਾਂ, ਪਾਰ ਬ੍ਰਹਮ, ਪਤ ਪਰਮੇਸ਼ਰ, ਤਰਨੀ ਤਾਰਨ, ਤਾਰਨ ਹਾਰਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਗ੍ਰਹਿ ਇੱਕ ਸੁਹਾਈਆ। ਹਰ ਸੰਗਤ ਕਹੇ ਸੂਰੇ ਸਰਬੰਗਣਾ, ਪਰਵਰਦਿਗਾਰ ਤੇਰੀ ਵਡਿਆਈਆ। ਇਹ ਵੀ ਪਰਮੇਸ਼ਰ ਦੀ ਉਸਤਤ ਵਿੱਚ ਆਪਾਂ ਉਹਨੂੰ ਸੰਬੋਧਨ ਕਰਦੇ ਹਾਂ। ਮਹਿਮਾਨ ਬੀਦੋ ਤੇਰਾ ਦੁਆਰਾ ਇੱਕੋ ਮੰਗਣਾ, ਦੂਸਰਾ ਗ੍ਰਹਿ ਕਦੇ ਨਾ ਜਾਈਆ। ਤੂੰ ਸ਼ਾਹੋ ਭੂਪ ਸੂਰਾ ਸਰਬੰਗਣਾ, ਨੂਰ ਨਰਾਨਾ ਨੂਰ ਇਲਾਹੀਆ।
ਤੇਰਾ ਸੱਚ ਦਮਾਮਾ ਦੋ ਜਹਾਨਾਂ ਵੱਜਣਾ, ਡੰਕਾ ਫਤਿਹ ਫਤਿਹ ਸ਼ਨਵਾਈਆ। ਤੇਰੇ ਚਰਨ ਧੂੜ ਜਨ ਭਗਤ ਸੁਹੇਲੇ ਕਰਨ ਮਜਨਾ, ਅੱਠ ਸੱਠ ਲੇਖਾ ਰਹੇ ਨਾ ਰਾਈਆ। ਜੋਤੀ ਜਾਤੇ ਪੁਰਖ ਬਿਧਾਤੇ, ਤੇਰਾ ਨੂਰੀ ਦੀਪਕ ਇੱਕੋ ਜਗਣਾ, ਦੋ ਜਹਾਨਾਂ ਕਰੇ ਰੁਸ਼ਨਾਈਆ। ਤੂੰ ਲੇਖੇ ਲਾਉਣਾ ਆਲਾ ਅਦਨਾ, ਸ਼ਾਹ ਸੁਲਤਾਨਾ ਆਪਣਾ ਰੰਗ ਰੰਗਾਈਆ। ਤੇਰਾ ਨਾਮ ਨਿਧਾਨਾ ਸ਼੍ਰੀ ਭਗਵਾਨਾ, ਇੱਕੋ ਹੋਵੇ ਭਜਨਾ, ਭਜਨ ਬੰਦਗੀ ਤੇਰਾ ਰੂਪ ਸਰਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਦਵਾਰ ਇੱਕ ਦਰਸਾਈਆ। ਸੋ ਆਓ ਹਰ ਸੰਗਤ ਜੀ, ਹਰ ਬਾਣੀ ਅਜੇ ਹੋਰ ਵੀ ਹੈ, ਪਰ ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਮੰਗਦੀ ਹਾਂ। ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਉੱਚੀ ਆਵਾਜ਼ ਵਿੱਚ ਸਾਥ ਦਿਓ ਜੀ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ।